ਬੰਦਾ ਪਿੰਡ ਬੜਾ ਹੀ ਚੰਗਾ ਤੇ ਸਕੇਰਾ ਖੇੜਾ ਉਦੋਂ ਵੀ ਚੰਗਾ।
ਹਾਂ, ਸਕੇਰਾ ਖੇੜਾ ਉਦੋਂ ਵੀ ਚੰਗਾ, ਸਹੀ ਗੱਲ ਹੈ। ਸਕੇਰਾ ਖੇੜਾ ਬਟੋਲੀਆਂ ਸੀਗੀ ਇਹ ਸਾਰੀਆਂ।
ਸਕੇਰਾ ਖੇੜਾ, ਸਕੇਰਾ ਖੇੜਾ, ਸਕੇਰਾ ਖੇੜਾ।
ਜਮਾ ਬਈ ਜਮਾ। ਤੇ ਹਾਸੀਆਂ ਖੇਡੀਆਂ ਤੇ ਵਿੱਚ ਵੀ ਸਾਰਾ ਕੰਮ ਹੀ ਨਿਬੜਤਾ ਤੇ ਮਿੰਟ ਲੱਗੇ ਸਿਰਫ ਹੀ ਬਾਰਾਂ।
ਹਾਂ, ਰਹਿ ਗਿਆ ਬਸ ਉਹ।
ਭਰਾਵਾਂ ਨੇ ਤੇ ਬਹੁਤ ਵਧੀਆ ਸਹਿਯੋਗ ਦਿੱਤਾ ਬਾਈ। ਲਓ ਵੀ ਮਿੱਤਰੋ, ਰੇਹ ਪਾਉਂਦੇ ਸੀ ਤੇ ਬੰਦੇ ਗਿਣੋ ਪਹਿਲਾਂ ਤਾਂ, ਇੱਕ ਦੋ ਤਿੰਨ ਚਾਰ ਪੰਜ, ਤੇ ਬਾਈ ਛੀਮਾ ਉਹ ਵਗ ਗਿਆ।
ਉਹ ਬਾਈ ਜਾਂਦਾ, ਉਹਨੂੰ ਬਾਈ ਨੂੰ ਕੰਮ ਸੀ।
ਹਾਂ, ਤੇ
ਬਾਈ ਉਧਰ ਜਾਂਦਾ, ਉਹਨੂੰ ਕੰਮ ਭੇਜਿਆ। ਉਹ ਤੇਰੀ ਗੱਲ ਕੀਤੀ ਕੰਮ ਬਾਈ।
ਕਿੱਧਰ? ਹਾਂ, ਇੱਕ ਉਹ ਜਾਈ ਜਾਂਦਾ ਬਈ, ਗੁੱਟੀਆਂ ਫੜਾਉਣ ਵਗ ਗਿਆ ਬੰਦਾ।
ਲੋਹਾ ਘਾਟ ਵੀ ਬਹੁਤ ਖੜੀ ਹੈ।
ਹਾਂ,
ਆਇਆ ਜੀ,
ਤੇ ਲਓ ਵੀ ਮਿੱਤਰੋ, ਹੋ ਜਾਓ ਫਿਰ ਸਟਾਰਟ।
ਤਿਆਰ ਹੈ ਨਾ?
ਹਾਂ, ਤੇ ਕਿਸਾਨੀ ਪਰਖਿਓ ਵੀ ਬੰਦਾ ਕਿਹੜਾ ਜ਼ੋਰ ਦਾ ਛਿੱਟਾ ਦਿੰਦਾ, ਦੱਸਿਓ ਕਮੈਂਟਾਂ ਦੇ ਵਿੱਚ। ਲਓ ਵੀ ਵੇਖੋ ਛਿੱਟਾ। ਤੇ ਹੁਣ ਹੁਣ ਕਰੀ ਦੱਸਣਗੇ ਬਈ ਮਿੱਤਰ ਪਿਆਰੇ ਆਪਣੇ ਜਿਹੜੇ ਦੇਖਣ ਵਾਲੇ ਭਰਾ ਕਮੈਂਟਾਂ ਦੇ ਵਿੱਚ ਵੀ ਕਿਹੜਾ ਕਿਸਾਨ ਪੂਰੇ ਜ਼ੋਰ ਦਾ ਰੇਹ ਸਿੱਟਦਾ।
ਠੀਕ ਹੈ।
ਬਸ ਬਸ ਬਾਈ ਜੀ ਬਸ, ਨਮਾਈ ਤੁਰੇ ਆਉਂਦੇ ਆ ਬਈ, ਮੇਰੀ ਵੀ ਗਰੋਥ ਕਰਾਉਣਗੇ। ਚੱਲ ਬਾਈ, ਜਮਾ ਹੀ ਜਮਾ, ਜਮਾ ਬਈ ਜਮਾ।
ਠੀਕ ਹੈ ਬਾਈ, ਖੁਸ਼ ਆ ਹੁਣ? ਇਹ ਬੰਦਾ ਦਿਲ ਸਿੱਟ ਕੇ ਗਿਆ, ਮੈਂ ਰੇਹ ਪਾਉਣੀ ਆ ਦਸ ਕਿੱਲੇ। ਹੋਰ ਦਿਨ ਛੇ ਗਿਆ, ਮੈਨੂੰ ਕੰਮ ਹੋ ਗਿਆ ਤੇ ਆਪਾਂ ਮਿੰਟ ਦਸ ਨਹੀਂ ਲਾਏ ਸਾਰੇ।
ਹਾਂ,
ਹਾਂ,
ਤੇ ਲਓ ਬਈ ਸਾਰੇ ਪੜੋਸੀ ਭਰਾ ਇਕੱਠੇ ਹੋ ਗਏ, ਕਹਿੰਦੇ ਕਿੱਡੀ ਗੱਲ ਹੈ ਹਨਾ।
ਕਿੱਡੀ ਗੱਲ ਹੈ।
ਤੇ ਕਿੰਨਾ ਟਾਈਮ ਲੱਗਿਆ ਬਈ?
ਮਿੰਟ ਬਾਰਾਂ ਲੱਗੇ।
ਬਿਲਕੁਲ ਬਾਰਾਂ ਮਿੰਟ ਲੱਗੇ ਆ ਤੇ ਤਿੰਨ ਮਿੰਟ ਕਿੱਲੇ ਦੇ ਆਏ ਹਨਾ, ਤਿੰਨ ਮਿੰਟ ਕਿੱਲੇ ਦੇ ਆਏ ਆ।
ਹਾਂ, ਸੌ ਸੌ ਹੀ ਹੋ ਗਏ। ਹੁਣ ਬਹੁਤ ਲੱਗਿਆ ਹੋਵੇ ਪਜਾਮੇ ਤਾਹਾਂ ਤੱਕ ਗਾਰਾ ਚੜ ਗਿਆ।
ਤੇ ਹਾਂ, ਪੱਚੀ ਸੌ ਤੇ ਸੀ।
ਪੱਚੀ ਸੌ ਤੇ ਚੱਲਦੇ ਸੀ। ਹਾਂ, ਪੱਚੀ ਸੌ ਤੇ ਆਰਪੀਐਮ ਸੀਗਾ।